ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਬੜੀਆਂ ਗਤੀਵਿਧੀਆਂ ਹੋਈਆਂ। ਇਸ ਸ਼ਹਿਰ ਦੇ ਵਿੱਚੋਂ ਮਲਬੇ ਵੀ ਚੱਕੇ ਗਏ, ਨੰਗਲ ਡੈਮ ਦੇ ਵਿੱਚ ਤਾਲੇ ਵੀ ਲਾਏ ਗਏ, ਸਤਲੁਜ ਸਦਨ ਦੇ ਵਿੱਚ ਬੀਬੀਐਮਬੀ ਦੇ ਚੇਅਰਮੈਨ ਨੂੰ ਵੀ ਡੱਕਿਆ ਗਿਆ। ਚੰਗੀਆਂ ਗੱਲਾਂ ਹੋਈਆਂ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਜਿਹੜਾ ਮੋਰਚਾ ਸੀ, ਉਹਦੇ 'ਚ ਸਾਡਾ ਵੀ ਯੋਗਦਾਨ ਹੈ। ਜੇ ਅਸੀਂ ਉੱਥੇ ਨਹੀਂ ਪਹੁੰਚੇ, ਪਰ ਸਾਡੀਆਂ ਦਿਲ ਦੀਆਂ ਭਾਵਨਾਵਾਂ ਆਮ ਆਦਮੀ ਪਾਰਟੀ ਨਾਲ ਸੀ ਕਿ ਪੰਜਾਬ ਦੇ ਪਾਣੀਆਂ ਨੂੰ ਕੋਈ ਲੁੱਟਣ ਵਾਲਾ ਨਹੀਂ ਚਾਹੀਦਾ। ਜਿਸ ਦਿਨ ਮਲਬੇ ਨੂੰ ਚੱਕਣ ਦਾ ਇਹਨਾਂ ਨੇ ਸ਼ੁਰੂਆਤ ਕੀਤੀ, ਉਸ ਦਿਨ ਮੰਤਰੀ ਸਾਹਿਬ ਨੇ ਆ ਕੇ ਕਿਹਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ, ਕਿ ਨੰਗਲ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਅਸੀਂ ਮਲਬਾ ਤਾਂ ਚੁਕਾਵਾਂਗੇ, ਪਰ ਜਿਹੜੇ ਨਗਰ ਕੌਂਸਲ ਨੰਗਲ ਨੇ ਪਿਛਲੇ ਲੰਮੇ ਸਮੇਂ ਤੋਂ ਕੰਮ ਪਾਸ ਕੀਤੇ ਹੋਏ, ਉਹ ਅਸੀਂ ਕੰਮ ਨਹੀਂ ਹੋਣ ਦੇਵਾਂਗੇ। ਮੈਂ ਕਹਿੰਦਾ ਮੰਤਰੀ ਸਾਹਿਬ ਨੂੰ ਵੀ ਇਸ ਕੰਮ ਦੀ ਅਸੀਂ ਸ਼ਾਬਾਸ਼ੀ ਦਿੰਨੇ। ਲੋਕ ਆਪਣੇ ਚੁਣੇ ਹੋਏ ਨੁਮਾਇੰਦਿਆਂ ਤੋਂ ਆਸ ਰੱਖਦੇ ਕਿ ਵਿਕਾਸ ਦੇ ਕੰਮ ਕੀਤੇ ਜਾਣ, ਪਰ ਇੱਥੇ ਮੰਤਰੀ ਸਾਹਿਬ ਤੇ ਉਹਨਾਂ ਦੇ ਸਾਥੀ ਆ ਕੇ ਉਹਨਾਂ ਕੰਮਾਂ ਨੂੰ ਰੋਕਣ ਦਾ ਕ੍ਰੈਡਿਟ ਲੈ ਰਹੇ। ਵਾਓ ਸ਼ੇਰੋ ਤੁਹਾਡੇ, ਤੁਹਾਨੂੰ ਲੋਕਾਂ ਨੇ ਇਸ ਲਈ ਚੁਣਿਆ ਸੀ। ਜਿਸ ਦਿਨ ਕਦੇ ਵੀ ਆਮ ਆਦਮੀ ਪਾਰਟੀ ਦਾ ਨੰਗਲ ਸ਼ਹਿਰ 'ਚ ਇਕੱਠ ਹੁੰਦਾ ਪਿਛਲੇ ਕੁਝ ਦਿਨਾਂ ਦੌਰਾਨ, ਇਹ ਕੌਂਸਲ ਨੂੰ ਭੰਡਣ ਤੋਂ ਇਲਾਵਾ ਇਹਨਾਂ ਕੋਲ ਕੋਈ ਕੰਮ ਨਹੀਂ ਹੈ। ਪਰ ਨੰਗਲ ਵਾਸੀਓ, ਮੈਂ ਤੁਹਾਡੇ ਨਾਲ ਇੱਕ ਬੇਨਤੀ ਕਰਦਾ ਕਿ ਸਾਨੂੰ ਬਦਨਾਮ ਕਰਦੇ, ਚੋਰ ਕਹਿ ਕੇ, ਠਾਕੂ ਕਹਿ ਕੇ ਬਦਨਾਮ ਕਰਦੇ ਕਿ ਇਹ ਲੁੱਟ ਕੇ ਖਾ ਗਏ ਸੌ ਕਰੋੜ ਦੀ ਕੌਂਸਲ ਨੂੰ। ਭਰਾਓ, ਸੌ ਕਰੋੜ ਦੀ ਕੌਂਸਲ ਹੈ, ਪਰ ਇਹਦੇ ਵਿੱਚ ਪੰਜਾਹ ਕਰੋੜ ਦੇ ਲਗਭਗ ਤਨਖਾਹਾਂ ਤੇ ਹੋਰ ਕੰਮਾਂ ਤੇ ਖਰਚ ਹੋ ਜਾਂਦੇ। ਦਸ ਕਰੋੜ ਰੁਪਈਆ ਬਿਜਲੀ ਦੇ ਬਿੱਲਾਂ ਤੇ ਜਾਂ ਕਿਤੇ ਦੇ ਟਰੈਕਟਰਾਂ ਦੇ ਕਿਤੇ ਉਹ ਖਰਚ ਹੋ ਜਾਂਦਾ, ਅਮਲੇ ਤੇ ਖਰਚ ਹੋ ਜਾਂਦਾ। ਕੇਵਲ ਤੇ ਕੇਵਲ ਤੀਹ ਜਾਂ ਚਾਲੀ ਕਰੋੜ ਦੇ ਡਿਵੈਲਪਮੈਂਟ ਦੇ ਕੰਮ ਕਰਨੇ ਹੁੰਦੇ, ਉਹਨਾਂ ਦੇ ਵਿੱਚ ਵੀ ਪਿਛਲੇ ਸਾਲ ਦੌਰਾਨ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਮੈਂ ਵਧਾਈ ਦਿੰਦਾ ਕਿ ਇਹਨਾਂ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਆਪਣੇ ਅਸਰ ਰਸੂਖ ਦੇ ਨਾਲ ਬਵੰਜਾ ਟੂ ਐਲ, ਜਿਹਦੇ ਘੱਟੋ ਘੱਟ ਸਾਢੇ ਛੇ ਕਰੋੜ ਦੇ ਕੰਮ ਜਿਹੜੇ ਬੀਬੀਐਮਬੀ ਦੇ ਏਰੀਏ 'ਚ ਹੋਣੇ, ਤੇ ਦਸ ਕਰੋੜ ਦੇ ਕਰੀਬ ਦੇ ਕੰਮ ਜਿਹੜੇ ਰੋਕ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਟੈਕਨੀਕਲ ਬਿਡ ਲੱਗ ਚੁੱਕੀ। ਕਹਿਣ ਦਾ ਭਾਵ ਕਿ ਠੇਕੇਦਾਰਾਂ ਵੱਲੋਂ ਜਿੱਤੇ ਦਿੰਨੇ ਹੋਏ ਟੈਂਡਰ ਸੀ, ਲਾਏ ਗਏ ਸੀ, ਉਹਨਾਂ ਦੇ ਕਾਗਜ਼ ਪੂਰੇ ਪਾਏ ਗਏ। ਯਾਰ, ਤੁਹਾਨੂੰ ਸਾਡੇ ਤੋਂ ਤਕਲੀਫ ਹੋ ਸਕਦੀ, ਮੰਤਰੀ ਸਾਹਿਬ, ਠੇਕੇਦਾਰ ਤਾਂ ਤੁਹਾਡੇ ਹੀ ਐ, ਜਿਹੜੇ ਕੌਂਸਲ 'ਚ ਕੰਮ ਕਰਦੇ ਉਹ ਵੀ ਸਾਡੇ ਭਰਾ ਇਲਾਕੇ ਦੇ ਆ, ਸਾਨੂੰ ਕੀ ਆਪਣਾ ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਕਰਨ, ਸਾਨੂੰ ਕੀ ਕਹਿੰਦੇ ਹੋ? ਜਾਂ ਅਫਸਰ ਵੀ ਤੁਹਾਡੇ ਹੀ ਆ। ਨੰਗਲ ਦੇ ਭਰਾਓ, ਇਹ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਅਸੀਂ ਨਗਰ ਕੌਂਸਲ ਦੇ ਵਿੱਚ ਚੋਰੀ ਕਰਦੇ, ਪਰ ਅੱਜ ਮੈਂ ਤੁਹਾਨੂੰ ਦੱਸਣਾ ਚਾਹਨਾ, ਛੇ ਦੇ ਕਰੀਬ, ਸੱਤ ਦੇ ਕਰੀਬ ਟੀਮਾਂ ਦੇ ਵਿੱਚੋਂ ਇੱਕ ਕੰਮ ਨੂੰ ਗੁਜ਼ਰ ਕੇ ਜਾਣਾ ਪੈਂਦਾ, ਉਹਨਾਂ ਦੀ ਚੈਕਿੰਗ ਦੇ ਵਿੱਚ, ਉਹਨਾਂ ਦੀ ਦੇਖ ਰੇਖ ਚੋਂ ਤਾਂ ਕੰਮ ਪਾਸ ਹੁੰਦਾ।
ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਕਮੇਟੀ ਬਣਾਈ ਹੋਈ, ਜਿਹੜੀ ਸਰਕਾਰੀ ਕਮੇਟੀ ਹੈ, ਉਹ ਪਹਿਲਾਂ ਕੰਮ ਪਾਸ ਹੋਣ ਤੋਂ ਪਹਿਲਾਂ ਦੇਖਦੀ ਹੈ ਕਿ ਇਹ ਕੰਮ ਯੋਗ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਉੱਥੇ ਦੇ ਹੇਠਲੇ ਪੱਧਰ ਦੇ ਅਧਿਕਾਰੀ ਜਿਵੇਂ ਜੇਈ ਸਾਹਿਬਾਨ ਹੁੰਨੇ, ਉਹਨਾਂ ਤੋਂ ਬਾਅਦ ਉਹਨਾਂ ਦੇ ਮਿਊਨਿਸਪਲ ਇੰਜੀਨੀਅਰ ਹੁੰਨੇ, ਐਸਡੀਓ ਹੁੰਨੇ, ਫਿਰ ਸਾਡੇ ਐਮਈ ਸਾਹਿਬ ਹੁੰਨੇ, ਫਿਰ ਉਸ ਕੰਮ ਨੇ ਅਕਾਊਂਟ ਬ੍ਰਾਂਚ ਜਾਣਾ, ਉਸ ਤੋਂ ਬਾਅਦ ਉਹਦਾ ਆਡਿਟ ਹੋਣਾ, ਉਸ ਤੋਂ ਬਾਅਦ ਈਓ ਸਾਹਿਬ ਦੇ ਸਾਈਨ ਹੋਣੇ, ਫਿਰ ਪ੍ਰਧਾਨ ਦੇ ਸਾਈਨ ਹੁੰਦੇ, ਤਾਂ ਕੰਮ ਸਿਰੇ ਚੜਦਾ। ਯਾਰ ਜੇ ਅਸੀਂ ਚੋਰੀ ਕਰਦੇ ਤਾਂ ਛੇ ਜਿਹੜੇ ਇਹ ਤਾਂ ਤੁਹਾਡੇ ਅਫਸਰ ਹੈ। ਮੇਰੇ ਵੀਰੋ, ਨੰਗਲ ਸ਼ਹਿਰ ਦੇ ਵਿਕਾਸ ਨੂੰ ਇੱਕ ਸਾਲ ਤੋਂ ਇਹਨਾਂ ਨੇ ਰੋਕਿਆ ਹੋਇਆ, ਇਹ ਕੋਈ ਕੰਮ ਨਹੀਂ ਹੋਣ ਦੇ ਰਹੇ। ਦੇਖੋ ਇੱਕ ਗੱਲ ਸੁਣੋ, ਡਬਲ ਸੀ ਦੇ ਵਿੱਚ ਆਪਣੀ ਮੰਡੀ ਲੱਗਦੀ, ਡਬਲ ਸੀ ਬਲਾਕ ਦੇ ਪਿੱਛੇ, ਕੀ ਉਹ ਕੰਮ ਜ਼ਰੂਰੀ ਨਹੀਂ ਮੰਤਰੀ ਸਾਹਿਬ? ਇੱਕ ਇੱਕ ਫੁੱਟ ਦੇ ਟੋਏ ਪਏ ਹੋਏ, ਤੁਸੀਂ ਉਹ ਵੀ ਕੰਮ ਰੋਕਿਆ ਹੋਇਆ। ਧਾਰਮਿਕ ਸਥਾਨ ਖਵਾਜਾ ਮੰਦਰ ਜੀ ਨੂੰ ਜਿਹੜੀ ਸੜਕ ਜਾਂਦੀ, ਤੁਸੀਂ ਉਹ ਵੀ ਕੰਮ ਰੋਕਿਆ ਹੋਇਆ। ਵਿਦੁੱਤ ਸਦਨ ਦੇ ਪਿੱਛੇ ਪਾਰਕ ਬਣਨੀ, ਤੁਸੀਂ ਉਹ ਵੀ ਕੰਮ ਰੋਕਿਆ ਹੋਇਆ। ਛੇ ਨੰਬਰ ਬਾਲਮੀਕ ਵਾਰਡ ਜਿਹੜਾ ਬਾਲਮੀਕ ਮੰਦਰ ਹੈ ਜੀ, ਭਗਵਾਨ ਸ਼੍ਰੀ ਵਾਲਮੀਕ ਜੀ ਦਾ ਮੰਦਰ ਹੈ, ਉਹਦੇ ਪਿੱਛੇ ਪਾਰਕ ਬਣਨੀ, ਉਹ ਵੀ ਕੰਮ ਰੋਕਿਆ ਹੋਇਆ। ਤੁਸੀਂ ਮੇਨ ਮਾਰਕੀਟ ਦੀ ਜਿਹੜੀ ਉੱਥੇ ਸੜਕ ਬਣਨੀ, ਉਹ ਵੀ ਕੰਮ ਰੋਕਿਆ ਹੋਇਆ। ਤੁਸੀਂ ਸਿਵਲ ਹਸਪਤਾਲ ਜਿਹੜਾ ਬਰਾਰੀ ਵਾਲੀ ਜਿਹੜੀ ਸੜਕ ਹੈ, ਉਹ ਵੀ ਕੰਮ ਰੋਕਿਆ ਹੋਇਆ। ਤੁਸੀਂ ਐਮਪੀ ਦੀ ਕੋਠੀ ਰਾਮਲੀਲਾ ਗਰਾਊਂਡ ਦਾ ਕੰਮ ਹੈ, ਉਹ ਵੀ ਰੋਕਿਆ ਹੋਇਆ। ਕਿੰਨੇ ਜਿੰਮਾਂ ਦੇ ਕੰਮ ਰੋਕੇ ਹੋਏ, ਕਿੰਨੀਆਂ ਸੜਕਾਂ ਦੇ ਕੰਮ ਰੋਕੇ ਹੋਏ। ਮੰਤਰੀ ਸਾਹਿਬ, ਇਹ ਤੁਹਾਨੂੰ ਸ਼ੋਭਦੇ ਨਹੀਂ ਹੈ। ਤੁਸੀਂ ਆਪਣੇ ਅਫਸਰਾਂ ਤੋਂ ਕੰਮ ਕਰਾਓ, ਆਪਣੇ ਠੇਕੇਦਾਰਾਂ ਤੋਂ ਕੰਮ ਕਰਾਓ। ਨੰਗਲ ਦੇ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ। ਤੁਹਾਡੇ ਬੰਦੇ ਜਿਹੜੇ Water Supply and Sewerage Board ਹੈ, ਇਹ ਪਾਣੀ ਦੇ ਠੇਕੇ ਨਹੀਂ, ਟੈਂਡਰ ਨਹੀਂ ਕਰ ਰਿਹਾ ਹਜੇ ਤੱਕ ਖੂਹ ਪੱਟਣ ਦੇ, ਇਹ ਵੀ ਕੰਮ ਰੋਕੇ ਹੋਏ। ਯਾਰ ਅਸੀਂ ਤਾਂ ਹਜੇ ਅੱਠ ਮਹੀਨੇ ਹੋਰ ਹੈ, ਇਹਦਾ ਮਤਲਬ ਤੁਸੀਂ ਸ਼ਹਿਰ ਨੂੰ ਬਰਬਾਦ ਕਰ ਦੇਣਾ। ਬਵੰਜਾ ਟੂ ਐਲ ਦੀ ਗੱਲ ਕਰਦੇ ਸਾਡੇ ਇਹਨਾਂ ਦੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਵਰਕਰ ਤੇ ਨੇਤਾ ਕਿ ਜਿਹੜੇ ਇਹ ਬੰਦੇ ਆ ਬਵੰਜਾ ਟੂ ਐਲ ਦੀ ਕੰਮ ਹੈ, ਕਹਿੰਦੇ ਜੀ ਇਹ ਇਹ ਜਿਹੜੇ ਆਪਾਂ ਹੈ, ਆਪਾਂ ਬੀਬੀਐਮਬੀ ਨਾਲ ਮਿਲੇ ਹੋਏ। ਯਾਰ ਕੰਮ ਤਾਂ ਤੁਸੀਂ ਰੋਕੇ ਹੋਏ। ਬਵੰਜਾ ਟੂ ਐਲ ਦੀ ਪਰਮਿਸ਼ਨ ਸਾਨੂੰ ਕਹਿੰਦੇ ਬੀਬੀਐਮਬੀ ਦੇ ਵਿੱਚ ਕੰਮ ਕਰਨ ਲਈ ਲਓ, ਇਹਨਾਂ ਦਾ ਲੋਕਲ ਬਾਡੀ ਡਿਪਾਰਟਮੈਂਟ ਕਹਿ ਰਿਹਾ, ਮੰਤਰੀ ਸਾਹਿਬ ਦੀ ਸਰਕਾਰ ਕਹਿ ਰਹੀ ਕਿ ਜੇ ਤੁਸੀਂ ਬੀਬੀਐਮਬੀ ਦੇ ਏਰੀਆ 'ਚ ਕੰਮ ਕਰਨਾ ਤਾਂ ਇਹ ਸਾਡਾ ਏਰੀਆ ਨਹੀਂ ਹੈ, ਪਹਿਲਾਂ ਸਾਡੇ ਤੋਂ ਪਰਮਿਸ਼ਨ ਲਓ ਜੇ ਤੁਸੀਂ ਬਾਹਰ ਕੰਮ ਕਰਨਾ। ਆਹ ਬਵੰਜਾ ਟੂ ਐਲ ਇਹ ਵੀ ਤੁਸੀਂ ਕੰਮ ਰੋਕਿਆ ਹੋਇਆ। ਚੰਡੀਗੜ੍ਹ ਦੇ ਆਧਾਰ ਤੇ ਤੁਹਾਡੇ ਠੇਕੇਦਾਰ ਠੇਕੇਦਾਰੀਆਂ ਕਰ ਲੈਣ, ਤੁਹਾਡੇ ਜਿਹੜੇ ਅਫਸਰ ਆ ਆਪਣੀਆਂ ਅਫਸਰੀਆਂ ਕਰ ਲੈਣ, ਪਰ ਨੰਗਲ ਦੇ ਲੋਕਾਂ ਨੂੰ ਤੰਗ ਨਾ ਕਰੋ, ਨਾ ਕਰੋ। ਤੇ ਨੰਗਲ ਵਾਸੀਓ, ਇਹੀ ਨਾ ਗੱਲਾਂ ਕਰੋ ਕਿ ਅਸੀਂ ਕੁਝ ਨਹੀਂ ਕਰਦੇ। ਆ ਜਿਹੜੀ ਤੁਹਾਡੀ ਚੁਣੀ ਹੋਈ ਸਰਕਾਰ ਸੀ, ਜਿਹੜੇ ਸਾਡੇ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਨੰਗਲ ਸ਼ਹਿਰ 'ਚ ਕੋਈ ਵੀ ਕੰਮ ਨਹੀਂ ਹੋਣ ਦਿੰਦੀ। ਇਹਨਾਂ ਨੇ ਆਪ ਕੋਈ ਧੱਕਾ ਤੋੜਨਾ ਨਹੀਂ ਹੈ, ਸਾਨੂੰ ਤੋੜਨ ਨਹੀਂ ਦੇਣਾ। ਤੇ ਨੰਗਲ ਸ਼ਹਿਰ ਜਿਹੜਾ ਪਹਿਲਾਂ ਹੀ ਬਰਬਾਦ ਹੋਣ ਵੱਲ ਨੂੰ ਜਾ ਰਿਹਾ, ਸਰਕਾਰ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੰਤਰੀ ਸਾਹਿਬ ਤੇ ਤੁਹਾਡੇ ਸਾਥੀ ਜ਼ਿੰਮੇਵਾਰ ਹੋਣਗੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਾਨੂੰ ਪ੍ਰਦਰਸ਼ਨ ਕਰਨ ਲਈ ਮਜਬੂਰ ਨਾ ਕਰੋ, ਤੇ ਜਿੱਦਣ ਕਿਤੇ ਸਾਨੂੰ ਦਾਅ ਲੱਗ ਗਿਆ, ਅਸੀਂ ਤੁਹਾਡੀ ਕੋਠੀ ਦੇ ਬਾਹਰ ਧਰਨਾ ਦੇਣਾ, ਫਿਰ ਪ੍ਰਸ਼ਾਸਨ ਤੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਮੰਤਰੀ ਸਾਹਿਬ, ਇੱਕ ਵਾਰ ਫੇਰ ਬੇਨਤੀ ਕਰਦਾ ਕਿ ਨਗਰ ਕੌਂਸਲ ਨੰਗਲ ਦੇ ਕੰਮਾਂ ਨੂੰ ਰੋਕਣ ਦੀ ਬਜਾਏ ਕੰਮ ਚਲਾਓ। ਇਹ ਤੁਹਾਨੂੰ ਹੀ ਸਰਦਾਰੀਆਂ ਮਿਲੀਆਂ ਜਿਹਨੇ ਰਿਬਨ ਕੱਟਣਾ, ਅਸੀਂ ਨਹੀਂ ਕਿਸੇ ਕੰਮ ਦਾ ਰਿਬਨ ਕੱਟਣਾ। ਨੰਗਲ ਦੇ ਲੋਕਾਂ ਨਾਲ ਧਰੋਹ ਨਾ ਕਮਾਓ ਤੇ ਨੰਗਲ ਵਾਸੀਓ ਆਓ ਇਕੱਠੇ ਹੋ ਕੇ ਇਹਨਾਂ ਲੋਕਾਂ ਨੂੰ ਅਸੀਂ ਜਵਾਬ ਦਈਏ ਜਿਹੜੇ ਸਾਡੇ ਵਿਕਾਸ 'ਚ ਰੋੜਾ ਹੈ। ਧੰਨਵਾਦ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਬੜੀਆਂ ਗਤੀਵਿਧੀਆਂ ਹੋਈਆਂ। ਇਸ ਸ਼ਹਿਰ ਦੇ ਵਿੱਚੋਂ ਮਲਬੇ ਵੀ ਚੱਕੇ ਗਏ, ਨੰਗਲ ਡੈਮ ਦੇ ਵਿੱਚ ਤਾਲੇ ਵੀ ਲਾਏ ਗਏ, ਸਤਲੁਜ ਸਦਨ ਦੇ ਵਿੱਚ ਬੀਬੀਐਮਬੀ ਦੇ ਚੇਅਰਮੈਨ ਨੂੰ ਵੀ ਡੱਕਿਆ ਗਿਆ। ਚੰਗੀਆਂ ਗੱਲਾਂ ਹੋਈਆਂ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਜਿਹੜਾ ਮੋਰਚਾ ਸੀ ਉਹਦੇ 'ਚ ਸਾਡਾ ਵੀ ਯੋਗਦਾਨ ਹੈ। ਜੇ ਅਸੀਂ ਉੱਥੇ ਨਹੀਂ ਪਹੁੰਚੇ, ਪਰ ਸਾਡੀਆਂ ਦਿਲ ਦੀਆਂ ਭਾਵਨਾਵਾਂ ਆਮ ਆਦਮੀ ਪਾਰਟੀ ਨਾਲ ਸੀ ਕਿ ਪੰਜਾਬ ਦੇ ਪਾਣੀਆਂ ਨੂੰ ਕੋਈ ਲੁੱਟਣ ਵਾਲਾ ਨਹੀਂ ਚਾਹੀਦਾ। ਜਿਸ ਦਿਨ ਮਲਬੇ ਨੂੰ ਚੱਕਣ ਦਾ ਇਹਨਾਂ ਨੇ ਸ਼ੁਰੂਆਤ ਕੀਤੀ, ਉਸ ਦਿਨ ਮੰਤਰੀ ਸਾਹਿਬ ਨੇ ਆ ਕੇ ਕਿਹਾ, ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ, ਕਿ ਨੰਗਲ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਅਸੀਂ ਮਲਬਾ ਤਾਂ ਚੁਕਾਵਾਂਗੇ, ਪਰ ਜਿਹੜੇ ਨਗਰ ਕੌਂਸਲ ਨੰਗਲ ਨੇ ਪਿਛਲੇ ਲੰਮੇ ਸਮੇਂ ਤੋਂ ਕੰਮ ਪਾਸ ਕੀਤੇ ਹੋਏ, ਉਹ ਅਸੀਂ ਕੰਮ ਨਹੀਂ ਹੋਣ ਦੇਵਾਂਗੇ। ਮੈਂ ਕਹਿੰਦਾ ਮੰਤਰੀ ਸਾਹਿਬ ਨੂੰ ਵੀ ਇਸ ਕੰਮ ਦੀ ਅਸੀਂ ਸ਼ਾਬਾਸ਼ੀ ਦਿੰਨੇ। ਲੋਕ ਆਪਣੇ ਚੁਣੇ ਹੋਏ ਨੁਮਾਇੰਦਿਆਂ ਤੋਂ ਆਸ ਰੱਖਦੇ ਕਿ ਵਿਕਾਸ ਦੇ ਕੰਮ ਕੀਤੇ ਜਾਣ, ਪਰ ਇੱਥੇ।